ਉਹ ਗਿਆ ਸੀ ਘਰੋਂ, ਗੇੜਾ ਲਾ ਕੇ ਆਇਆ ਸੀ, ਅੰਮ੍ਰਿਤਸਰ ਗਿਆ ਸੀ।
ਅੱਛਾ ਜੀ।
ਪਿੱਲਰ ਲੈ ਕੇ, ਪਿੱਲਰਾਂ ਵਾਲੇ ਫੈਕਟਰੀ ਟਰੈਕਟਰ ਰੋਕ ਕੇ ਤੇ ਆਉਂਦਾ ਸੀ ਘਰੇ।
ਠੀਕ ਹੈ।
ਉੱਥੋਂ ਲੈ ਆਟੋ ਤੇ ਚੜਾ ਕੇ।
ਠੀਕ ਹੈ। ਹੁਣ ਕਿੱਥੇ ਦਾਖਲ ਕਰਾਇਆ ਸੀ ਪਹਿਲਾਂ?
ਪਹਿਲਾਂ ਅਬੋਹਰ ਕਰਾਇਆ, ਅਬੋਹਰੋਂ ਰੈਫਰ ਕਰਤਾ ਉੱਥੇ ਫਰੀਦਕੋਟ।
ਬਠਿੰਡੇ।
ਫਿਰ ਬਠਿੰਡੇ ਆ ਗਿਆ ਉੱਥੋਂ, ਬਠਿੰਡੇ ਕਰਾਇਆ ਦੁਬਾਰੇ।
ਠੀਕ ਹੈ। ਹਾਲਤ ਕਿਵੇਂ ਹੈਗੀ ਹੈ?
ਹਾਲਤ ਮਾੜੀ ਹੈ ਜੀ।
12-1 ਵਜੇ ਕਹਿੰਦੇ ਵੀ ਸਾਡੇ ਘਰ ਆਇਆ ਇਹ, ਤੇ ਉਹਦੇ ਵਿੱਚ ਇਹਦੀ ਮਦਰ ਨਾਲ, ਕਹਿੰਦਾ ਵੀ ਮੇਰੀ ਮਦਰ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਉਹਦੇ ਸੰਬੰਧੀ ਇਹਨੇ ਉਹਦੇ ਵਿਕਰਮ ਨੇ ਉਹਦੀ ਲੱਤ ਵੱਢੀ ਆ। ਵਿਕਰਮ ਨੂੰ ਅਸੀਂ ਅਰੈਸਟ ਕਰ ਲਿਆ, FIR ਅਸੀਂ ਦਰਜ ਕਰ ਰਹੇ ਹਾਂ ਜਲਦੀ।
ਮਤਲਬ ਕਿ ਰਾਤੀ 12 ਵਜੇ ਦੀ ਗੱਲ ਆ, 12 ਦੇ ਔਰ 1 ਦੇ ਵਿੱਚ ਕਰੀਬ ਆ। ਤੇ ਮਤਲਬ ਕਿ ਉਹ ਬੰਦਾ ਯਾਨੀ ਕਿ ਸ਼ਰਾਬ ਸੀ, ਡਰਿੰਕ ਕੀਤੀ ਹੋਈ ਸੀ ਉਹਦੀ ਪੂਰੀ। ਮੇਰਾ ਨਾਮ ਰੂਬੀ ਹੈ ਸਰ।
ਠੀਕ ਹੈ।
ਤੇ ਹਾਂਜੀ, ਕੱਲ ਮਤਲਬ ਕਿ ਰਾਤੀ 12 ਵਜੇ ਦੀ ਗੱਲ ਆ, 12 ਦੇ ਔਰ 1 ਦੇ ਵਿੱਚ ਕਰੀਬ ਆ। ਤੇ ਮਤਲਬ ਕਿ ਉਹ ਬੰਦਾ ਯਾਨੀ ਕਿ ਸ਼ਰਾਬ ਸੀ, ਡਰਿੰਕ ਕੀਤੀ ਹੋਈ ਸੀ ਉਹਦੀ ਪੂਰੀ। ਤੇ ਮਤਲਬ ਕਿ ਮੇਰਾ ਭਤੀਜਾ ਵਿਕਰਮ ਸਿੰਘ ਤੇ ਮੇਰਾ ਬ੍ਰਦਰ ਗੁਰਪਿੰਦਰ ਸਿੰਘ, ਇਹ ਮੀਆਂ ਬੀਬੀ ਆਪਸ ਵਿੱਚ ਲੜਾਈ ਝਗੜਾ, ਉੱਤੇ ਪਏ ਹੋਏ ਸੀ ਛੱਤ ਤੇ। ਭਤੀਜਾ ਮੇਰੇ ਦੀ ਵੀ ਮਤਲਬ ਕਿ ਥੋੜੀ ਬਹੁਤੀ ਡਰਿੰਕ ਸੀ, ਉੱਤੇ ਬੈਠਾ ਹੋਇਆ ਸੀ ਇੱਥੇ ਸਾਹਮਣੇ। ਤੇ ਉਹ ਬੰਦਾ ਆਇਆ ਕਿ ਭਰਜਾਈ ਮੇਰੀ ਬਰਤਨ ਸਾਫ਼ ਕਰਦੀ ਪਈ ਹੈ ਰਸੋਈ ਦੇ ਵਿੱਚ, ਤੇ ਉਹ ਯਾਨੀ ਕਿ ਫੁੱਲ ਡਰਿੰਕ ਰੱਜਿਆ ਹੋਇਆ ਸੀ। ਉਹਨੇ ਸੋਚਿਆ ਕਿ ਘਰੇ ਕੋਈ ਵੀ ਨਹੀਂ ਆ ਬੰਦਾ, ਕੋਈ ਜੈਂਟਸ ਘਰੇ ਨਹੀਂ ਆ। ਅਸੀਂ ਹਾਲੇ ਕਿ ਬਾਹਰ ਬੱਚੇ ਪਏ ਹੋਏ ਆ, ਮੈਂ ਵੀ ਬਾਹਰ ਪਈ ਹੋਈ ਆ। ਤੇ ਉਹ ਆਇਆ ਤੇ ਯਾਨੀ ਕਿ ਉਹਨੇ ਮੇਰੀ ਭਰਜਾਈ ਦੀ ਬਾਂਹ ਫੜ ਕੇ ਉਸ ਕਮਰੇ ਵਿੱਚ ਲੈ ਕੇ ਗਿਆ। ਉਸ ਤੋਂ ਬਾਅਦ ਉਹਨੇ ਉਹਨੂੰ ਯਾਨੀ ਕਿ ਜ਼ਬਰਦਸਤੀ ਕੀਤੀ ਆ ਉਸ ਬੰਦੇ ਨੇ। ਉਸ ਤੋਂ ਬਾਅਦ ਮੇਰਾ ਭਤੀਜਾ ਆਇਆ ਥੱਲੇ, ਤੇ ਉਸ ਤੋਂ ਬਾਅਦ ਉਹਦੀ ਯਾਨੀ ਕਿ ਜੋ ਵੀ ਉਹਦੇ ਹੱਥਾਂ ਪਾਈ ਹੋਈ ਆ, ਵੱਡਾ ਟੁੱਕੀ ਹੋਈ ਆ। ਉਸ ਤੋਂ ਬਾਅਦ ਬ੍ਰਦਰ ਵੀ ਆਇਆ ਛਡਾਉਣ ਵਾਸਤੇ, ਬ੍ਰਦਰ ਦੇ ਵੀ ਵੱਜੀਆਂ। ਤੇ ਯਾਨੀ ਕਿ ਸਾਰੀ ਦੀ ਸਾਰੀ ਗਲਤੀ ਇੱਥੇ ਦੇਖੀ ਜਾਓ ਤਾਂ ਉਹ ਮਤਲਬ ਕਿ ਇਨਸਾਨ ਦੀ ਆ।
ਠੀਕ ਹੈ।
ਹਾਂਜੀ।
ਨਹੀਂ, ਪਹਿਲਾਂ ਦਾ ਵੀ ਕੋਈ ਇਸੇ ਤਰ੍ਹਾਂ ਦਾ ਕੋਈ ਰੌਲਾ ਸੀ?
ਹਾਂਜੀ, ਕਾਫੀ ਵਾਰ, ਦੋ ਤਿੰਨ ਵਾਰੀ ਅਸੀਂ ਉਹਨੂੰ ਇਤਲਾਹ ਕਰ ਚੁੱਕੇ ਹਾਂ। ਕਾਫੀ ਵਾਰ, ਦੋ ਤਿੰਨ ਵਾਰ ਮੇਰੀ ਮਤਲਬ ਕਿ ਭਰਜਾਈ ਦਾ ਇਸੇ ਕਰਕੇ, ਇਹਦੇ ਕਾਰਨ ਹੀ ਝਗੜਾ ਹੋਇਆ ਘਰੇ ਪਰਿਵਾਰ 'ਚ, ਤੇ ਅਸੀਂ 4-4 ਮਹੀਨੇ ਛੱਡੀ ਵੀ ਆ ਪੇਕਿਆਂ ਤੇ। ਯਾਨੀ ਕਿ ਉਹ ਬੰਦਾ ਇੰਨਾ ਸੀ ਕਿ ਜਦੋਂ ਮਰਜ਼ੀ ਦਿਲ ਕਰਦਾ ਸੀ, ਦੁਪਹਿਰੇ ਵੀ ਆਂਦਾ ਸੀ ਤੇ ਰਾਤੀ ਵੀ ਜਦੋਂ ਮਰਜ਼ੀ ਆ ਜਾਂਦਾ ਸੀ। ਹਾਂਜੀ। ਤੇ ਉਹ ਜਦੋਂ ਅਗਰ ਪੱਠੇ ਲੈਣ ਵੀ ਜਾਣੇ ਆ ਜਾਂ ਡੰਗਰਾਂ ਵਾਸਤੇ ਬਾਹਰ ਜਾਣਾ ਖੇਤ ਬੰਨੇ, ਉਦੋਂ ਵੀ ਪਿੱਛੇ ਜਾਂਦਾ ਸੀ। ਹਾਂਜੀ, ਬੜਾ ਪਰੇਸ਼ਾਨ ਕੀਤਾ ਹੋਇਆ ਸਰ, ਅੱਤ ਚੱਕੀ ਹੋਈ ਸੀ। ਕਹਿੰਦੇ ਅੱਤ ਦਾ ਐਂਡ 'ਚ ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪੈਂਦਾ ਇਨਸਾਨ ਨੂੰ। ਹਾਂਜੀ, ਇਹਨਾਂ ਦੀ ਮਤਲਬ ਕਿ ਹੁਣ ਇਨਸਾਫ ਇਹ ਅੱਗੇ ਸਰਕਾਰ ਨੇ ਦੇਖਣਾ ਕਿ ਕੀ ਕਰਨਾ ਕੀ ਨਹੀਂ। ਬਾਕੀ ਜੋ ਇਹਨਾਂ ਨੂੰ ਸਹੀ ਲੱਗਿਆ, ਆਪਣੇ ਮਾਂ ਵਾਸਤੇ ਜੋ ਬੇਟੇ ਨੂੰ ਲੱਗਿਆ ਉਹਨੇ ਸਹੀ ਕੀਤਾ।
ਠੀਕ।
ਹਾਂਜੀ।
ਕੀ ਲੱਗਦੇ ਤੁਸੀਂ?
ਭਰਾ ਸਰਪੰਚ।
ਸਗਾ ਭਰਾ ਹੈ?
ਹਾਂਜੀ।
ਕੀ ਸੀਗੀ ਘਟਨਾ, ਕੀ ਹੋਈ ਸੀ?
ਘਟਨਾ ਸਾਨੂੰ ਤਾਂ ਪਤਾ ਲੱਗਿਆ 2 ਇੱਕ 3 ਕੁ ਵਜੇ ਇਹ ਰਾਤ ਨੂੰ ਗੱਲ 12 1 ਵਜੇ ਦੀ, 11 ਕੁ ਵਜੇ ਦੀ ਗੱਲ ਆ, 11 12 ਵਜੇ ਦੀ ਰਾਤ ਦੀ।
ਅੱਛਾ ਜੀ। ਠੀਕ ਹੈ।
ਉੱਥੋਂ ਲੈ ਚੱਕ ਕੇ।
ਠੀਕ ਹੈ।
ਫੈਦਾਂ ਵਾਲੇ ਅੱਡੇ ਤੋਂ।
ਠੀਕ ਹੈ।
ਉੱਥੋਂ ਬੰਦੇ ਜਿਹੜੇ ਚੱਕ ਕੇ ਲਏ, ਉਹ ਬੰਦੇ ਨੇ ਦੱਸਿਆ ਵੀ ਆਟੋ ਆਈ, ਆਟੋ ਤੇ ਲੈ ਕੇ ਗਏ।
ਠੀਕ ਹੈ। ਇਹ ਪਤਾ ਲੱਗਿਆ ਵੀ ਕਿੰਨੇ ਵੱਢਿਆ ਸੀ, ਕਿੰਨੇ ਕੀ ਕੀਤਾ ਹੈ?
ਵੱਢਿਆ ਤਾਂ ਉਹਨਾਂ ਘਰਦਿਆਂ ਨੇ ਹੀ ਗਈ।
ਠੀਕ ਹੈ। ਕਿਹਨਾਂ ਦੇ ਕਰਦੇ ਨੇ?
ਗੁਰਪਿੰਦਰ ਕੇ, ਨਛੱਤਰ ਸਿੰਘ ਕੇ।
ਅੱਛਾ ਜੀ। ਕੋਈ ਰੰਜਿਸ਼ ਵਜ੍ਹਾ ਕੋਈ ਜੀ?
ਰੰਜਿਸ਼ ਰਾਤ ਦੀ ਤਾਂ ਕੁਛ ਨਹੀਂ, ਪਹਿਲਾਂ ਦੀ ਮਾੜੀ ਮੋਟੀ ਹੋਊਗੀ ਕੋਈ।
ਅੱਛਾ ਜੀ।
ਰਾਤ ਦੀ ਤਾਂ ਕੋਈ ਗਲਤੀ ਨਹੀਂ ਸੀ ਉਹਨਾਂ ਦੀ ਕੋਈ।
ਠੀਕ ਹੈ। ਕੋਈ ਪਤਾ ਲੱਗਿਆ ਵੀ ਕਦੋਂ ਗਿਆ ਸੀਗਾ ਘਰੋਂ ਜਾਂ ਬੁਲਾ ਕੇ ਲੈ ਗਏ ਸੀ ਜਾਂ?
ਪਰਸੋਂ ਗਿਆ ਸੀ ਘਰੋਂ, ਗੇੜਾ ਲਾ ਕੇ ਆਇਆ ਸੀ, ਅੰਮ੍ਰਿਤਸਰ ਗਿਆ ਸੀ।
ਅੱਛਾ ਜੀ।
ਪਿੱਲਰ ਲੈ ਕੇ, ਪਿੱਲਰਾਂ ਵਾਲੀ ਫੈਕਟਰੀ ਟਰੈਕਟਰ ਰੋਕ ਕੇ ਤੇ ਆਉਂਦਾ ਸੀ ਘਰੇ।
ਠੀਕ ਹੈ।
ਉੱਥੋਂ ਲੈ ਆਟੋ ਤੇ ਚੜਾ ਕੇ ਉਹ।
ਠੀਕ ਹੈ। ਹੁਣ ਕਿੱਥੇ ਦਾਖਲ ਕਰਾਇਆ ਸੀ ਪਹਿਲਾਂ?
ਹੁਣ ਪਹਿਲਾਂ ਅਬੋਹਰ ਕਰਾਇਆ, ਅਬੋਹਰੋਂ ਰੈਫਰ ਕਰਤਾ ਉੱਥੇ ਫਰੀਦਕੋਟ।
ਬਠਿੰਡੇ।
ਫਿਰ ਬਠਿੰਡੇ ਆ ਗਿਆ ਉੱਥੋਂ, ਹੁਣ ਬਠਿੰਡੇ ਕਰਿਆ ਦੁਬਾਰੇ।
ਠੀਕ। ਠੀਕ ਹੈ। ਹਾਲਤ ਕਿਵੇਂ ਹੈਗੀ ਹੈ?
ਹਾਲਤ ਮਾੜੀ ਆਈ ਤੇ।
ਪੈਰ ਦੋਵੇਂ ਵੱਢੇ ਗਏ ਜਾਂ ਕਿਵੇਂ?
ਇੱਕ ਤਾਂ ਅਲੱਗ ਹੀ ਕਰਤਾ।
ਅੱਛਾ ਜੀ।
ਇੱਕ ਨਾਲ ਲਮਕਦੀ ਹੈ।
ਠੀਕ ਹੈ।
ਵੀ ਦੋਨੇ ਵੱਢੀਆਂ ਇਸ ਨਾਲ ਟੁੱਟੀਆਂ ਦੋਨੇ।
ਠੀਕ ਹੈ। ਠੀਕ ਹੈ। ਤੇ ਵੱਢਿਆ ਵੱਢਿਆ ਕਿੰਨੇ ਵਜੇ ਸੀਗਾ?
ਬਾਕੀ ਸੱਟਾਂ ਸਰੀਰ ਤੇ ਸਾਰੇ ਤੇ ਹੀ ਆ। ਵੱਢੇ ਦਾ ਤੁਹਾਨੂੰ 11 ਕੁ ਵਜੇ ਦਾ, 11 11:30 ਵਜੇ ਦਾ ਟਾਈਮ ਦੱਸਦੇ ਆ।
ਤੇ ਤੁਹਾਨੂੰ ਕਦੋਂ ਮਿਲਿਆ?
ਸਾਨੂੰ ਤਾਂ ਪਤਾ ਲੱਗਿਆ 3-4 ਕੁ ਵਜੇ।
3-4 ਵਜੇ ਪਤਾ ਲੱਗਿਆ ਤੁਹਾਨੂੰ।
ਹਾਂ।
ਠੀਕ ਹੈ। ਤੇ ਪੁਲਿਸ ਆ ਗਈ ਸੀ?
ਪੁਲਿਸ ਆਈ ਸੀ ਹੁਣ।
ਕੀ ਮੰਗ ਕਰਦੇ ਹੋ?
ਮੰਗ ਤਾਂ ਕਦੇ ਵੀ ਸਾਰੇ ਉਹ ਛਾਣਬੀਣ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਹੋਣਾ ਚਾਹੀਦਾ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਠੀਕ।
Sarwan Singh son of Jagraj Singh, ਇਹ ਵਿਕਰਮ ਸਿੰਘ ਇਲੀਅਸ ਵਿੱਕੀ ਪੁੱਤਰ ਗੁਰਪਿੰਦਰ ਸਿੰਘ ਵਾਸੀ ਧਰਮਪੁਰਾ, 12-1 ਵਜੇ ਕਹਿੰਦੇ ਵੀ ਸਾਡੇ ਘਰ ਆਇਆ ਇਹ ਤੇ ਉਹਦੇ ਵਿੱਚ ਇਹਦੀ ਮਦਰ ਨਾਲ ਕਹਿੰਦਾ ਵੀ ਮੇਰੀ ਮਦਰ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਉਹਦੇ ਸੰਬੰਧੀ ਇਹਨੇ ਉਹਦੇ ਵਿਕਰਮ ਨੇ ਉਹਦੀ ਲੱਤ ਵੱਢੀ ਆ। ਵਿਕਰਮ ਨੂੰ ਅਸੀਂ ਅਰੈਸਟ ਕਰ ਲਿਆ। FIR ਅਸੀਂ ਦਰਜ ਕਰ ਰਹੇ ਹਾਂ ਜਲਦ।
ਕੋਈ ਕਾਰਨ ਹੋਰ ਪਤਾ ਲੱਗਿਆ ਜੀ ਕਦੋਂ ਵੱਢਿਆ ਸੀਗਾ, ਕਿੰਨੇ ਵਜੇ?
ਉਹ ਸਾਰਾ ਤਫਤੀਸ਼ ਦਾ ਪਾਰਟ ਆ, ਅਸੀਂ ਹੁਣ FIR ਦਰਜ ਕਰਕੇ ਅਗਲੀ ਇਹਦੀ ਹੈ ਜੀ ਤਫਤੀਸ਼ ਕਰਾਂਗੇ। ਸਾਰਾ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਆਰੋਪੀ ਇਹਦੇ ਚ ਇੱਕੋ ਹੀ ਹੈ?
ਹਾਂਜੀ ਹਾਂ, ਉਹ ਤਫਤੀਸ਼ ਦੇ ਵਿੱਚ ਦੇਖਦੇ ਹਾਂ, ਹਜੇ ਤੱਕ ਤਾਂ ਇੱਕ ਹੀ ਆ, ਬਾਕੀ ਅਸੀਂ ਉਹਨੂੰ ਇਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ, ਐਜ ਪਰ ਲਾਅ ਕਾਰਵਾਈ ਕਰਾਂਗੇ।